ਕਹਿੰਦੇ ਅੱਜ ਜਿਹੜਾ ਤੁਸੀਂ ਡੀਸੀ ਦਫ਼ਤਰ ਪਹੁੰਚ ਕੇ ਕੀ ਮਾਮਲਾ ਕੀਤਾ ਭਾਈ ਖਾਲਸਾ ਵਾਹੀ ਗੁਰਦੀ ਫਤੇ ਜੀ ਮੈਂ ਮਜ਼ਦੂਰ ਐਕਸ਼ਨ ਕਮੇਟੀ ਵੱਲੋਂ ਪ੍ਰਧਾਨਿਆਂ ਜੀ ਤੇ ਅੱਜ ਇਹ ਮੰਗ ਪੱਤਰ ਜਿਹੜਾ ਦਿੱਤਾ ਗਿਆ ਵਾ 14 15 15 ਸਾਲਾਂ ਤੋਂ ਮਜ਼ਦੂਰ ਸਾਰੇ ਕੰਮ ਕਰਦੇ ਪਏ ਆ ਸਫਾਈ ਸੇਵਕ ਇੰਪਰੂਵਮੈਂਟ ਟਰਸਟ ਦੇ ਇਹਨਾਂ ਨੂੰ ਕੰਮ ਤੋਂ ਕੱਢ ਦਿੱਤਾ ਗਿਆ ਵਾ ਅੱਜ 15 ਦਿਨ ਹੋ ਗਏ ਆ ਬਿਨਾਂ ਕਿ ਰੀਜ਼ਨ ਤੋਂ ਤੇ ਇਹਦੇ ਸਬੰਧੀ ਆਪਾਂ ਮੰਗ ਪੱਤਰ ਦੇ ਕੇ ਆਏ ਆ ਜੀ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਪੈਦਲ ਯਾਤਰਾ ਦੇ ਮਾਰਚ ਕੱਢਿਆ ਜਾਏਗਾ ਜੀ ਕਿੰਨੇ ਕਿੰਨੇ ਤਰੀਕ ਨੂੰ ਕੱਢਿਆ ਜਾ ਕੇ ਕਿੰਨਾ ਕੀ ਸਮਾਂ ਕੱਢਾ ਜੀ 30 ਦਸੰਬਰ ਨੂੰ ਜੀ 12 ਵਜੇ ਦਾ ਸਮਾਂ ਜੀ ਦੁਪਹਿਰ ਦਾ ਦੁਪਹਿਰ ਦਾ ਸਮਾਂ ਜੀ ਹਾਂਜੀ ਸਰ ਆਪਣਾ ਨਾਮ ਦੱਸ ਕੇ ਆ ਜਿਹੜਾ ਤੁਸੀਂ ਡੀਸੀ ਦਫਤਰ ਪਹੁੰਚ ਕੇ ਕੀ ਮਾਮਲਾ ਕੀਤਾ ਜੀ ਜੈਪ੍ਰੀਮ ਜਸਵਿੰਦਾਨ ਜੀ ਅੱਜ ਜoi ਡੀਸੀ ਦਫਤਰ ਪਹੁੰਚੇ ਆ ਇਹ 23 ਤਰੀਕ ਨੂੰ ਅਸੀਂ ਆਪਰਦਿਸ਼ਣ ਕਰ ਰਹੇ ਹਾਂ ਕਿ ਮਾਰਚ ਕੱਢ ਰਹੇ ਹਾਂ ਮਾਰਚ ਕੱਢ ਰਹੇ ਹਾਂ ਜੀ ਹਾਲ ਗ੍ਰੇਡ ਤੋਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਸਾਡਾ ਸਾਥ ਦਿੱਤਾ ਜਾਵੇ ਅਸੀਂ ਸਾਰੇ ਜਿੰਨੇ ਵੀ ਸਾਥੀ ਇਹਦੇ ਪਹੁੰਚੇ ਆਂ ਇੰਪਰੂਵਮੈਂਟ ਟਰਸਟ ਦੇ ਸਵੈ ਸੇਵਕ ਆਂ ਜੀ ਸਾਡੇ ਵਿੱਚ ਇਹਦੇ ਵਿੱਚ ਤਿੰਨ ਜੱਫੇ ਬੰਦਿਆ ਸਮੇਂ ਮੌਜੂਦ ਆੜਨਾ ਸਾਥ ਦੇ ਰਹੀਆਂ ਵਾ ਤੇ ਅਸੀਂ ਬਾਕੀਆਂ ਨੂੰ ਅਪੀਲ ਕਰਦੇ ਆਂ ਵੀ ਸਾਡਾ ਸਾਥ ਦਿੱਤਾ ਜਾਵੇ ਮੰਗ ਪੱਤਰ ਦਿੱਤਾ ਕਿਹਨੂੰ ਜੀ ਡੀਸੀ ਸਾਹਿਬ ਨੂੰ ਦਿੱਤਾ ਤੇ ਕਿੱਥੋਂ ਤੁਹਾਡਾ ਮਾਰਚ ਜਿਹੜਾ ਕਿੱਥੋਂ ਚੱਲੇਗਾ ਕਿਸੇ ਤੱਕ ਸਮਾਪਤ ਹੋਏਗਾ ਇਹ ਹਾਲ ਗੇਟ ਤੋਂ ਚੱਲੇਗਾ ਜੀ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਜਾਏਗਾ ਜੀ ਜੈ ਭਿੰਦ ਜੈ ਸਵਿਧਾਨ ਜੀ ਮੇਰਾ ਨਾਮ ਜਸਵੀਰ ਕੌਰ ਆ ਅਹੀਂ ਦੁਖੀ ਹੋਏ ਇਥੇ ਮੰਗ ਪੱਤਰ ਦੇਣ ਆਇਆ ਇਹਨਾਂ ਨੂੰ ਡੀਸੀ ਸਾਹਿਬ ਨੂੰ ਸਾਨੂੰ 15 ਦਿਨਾਂ ਤੋਂ ਕੰਮ ਤੋਂ ਕੱਢਿਆ ਗਿਆ ਵਾ ਤੇ ਇਹ ਮੰਗ ਪੱਤਰ ਦਿੱਤਾ ਵਾ ਕਿ ਸਾਨੂੰ ਕੰਮ ਤੇ ਦੁਬਾਰਾ ਰਖਾਇਆ ਜਾਵੇ ਸਾਡੇ ਨਿੱਕੇ ਨਿੱਕੇ ਨਿਆਣੇ ਆ ਅਸੀਂ ਕਿੱਥੋਂ ਰੋਟੀ ਕਮਾ ਕੇ ਖਾਣੀ ਆ 15 ਸਾਲ ਤੋਂ ਅਸੀਂ ਸੇਵਾ ਕਰਦੇ ਪਏ ਹਾਂ ਪ੍ਰੂਮੈਂਟ ਟਰਸਟ ਦੇ ਵਿੱਚ ਤੇ ਇਕਦਾਂ ਹੀ ਸਾਨੂੰ ਕੱਢ ਦਿੱਤਾ ਇਹਨਾਂ ਨੇ ਨਾ ਕੋਈ ਸਾਨੂੰ ਇਹਨਾਂ ਨੇ ਕਿਹਾ ਹੀ ਕਿ ਤੁਹਾਨੂੰ ਕੰਮ ਤੋਂ ਕੱਢਣਾ ਇਕਦਾਂ ਹੀ ਸਾਨੂੰ ਕਹਿੰਦੇ ਕੰਮ ਕਰਵਾ ਕੇ ਅੱਧਾ ਕੰਮ ਕਰਵਾ ਲਿਆ ਅੱਦੇ ਦਿਨ ਤੱਕ ਤੇ ਕਹਿੰਦੇ ਜਾਓ ਜੀ ਤੁਹਾਡੀਆਂ ਛੁੱਟੀ ਐ ਤੁਹਾਡੇ ਕੰਮ ਤੋਂ ਕੱਢਿਆ ਗਿਆ ਹੁਣ ਅਹੀਂ ਇਥੇ ਡੀਸੀ ਸਾਹਿਬ ਦਫ਼ਤਰੇ ਆਪਣਾ ਮੰਗ ਪੱਤਰ ਦੇਣਾ ਐ ਡੀਸੀ ਸਾਹਿਬ ਨੂੰ ਬੇਨਤੀ ਕਰਨਾ ਐ ਕਿ ਸਾਨੂੰ ਕੰਮ ਤੇ ਹਾਂਜੀ ਕਿਸ ਵੰਦੀ ਦਿੱਤਾ ਗਿਆ ਮੰਗ ਪੱਤਰ ਮੰਗ ਪੱਤਰ ਇਹੀ ਦਿੱਤਾ ਗਿਆ ਆ ਕਿ ਸਾਨੂੰ ਕੰਮ ਤੇ ਫੇਰ ਦੁਬਾਰਾ ਰੱਖਿਆ ਜਾਵੇ ਸਾਨੂੰ ਕੋਈ ਖਾਨ ਨਿਕਨਕੇ ਬੱਚੇ ਕਿੱਥੇ ਲੈ ਕੇ ਜਾਣੇ ਐ ਤੇ 30 ਤਰੀਕ ਨੂੰ ਸਾਡਾ ਹੈਗਾ ਜੀ ਮਾਰਚ ਜੇ ਅਹੀਂ ਅਲਗੇੜ ਤੋਂ ਲੈ ਕੇ ਤੇ ਬਾਬਾ ਸਾਹਿਬ ਦੀ ਪ੍ਰਤਿਮਾ ਤੱਕ ਤੁਰ ਕੇ ਜਾਣਾ ਤੇ ਸਾਰੇ ਭੈਣ ਭਰਾਵਾਂ ਨੂੰ ਬੇਜਤੀ ਆ ਕਿ ਸਾਡਾ ਸਾਥ ਦਿੱਤਾ ਜਾਵੇ ਜੈ ਭੀਮ ਜੀ ਜੈ ਸਵਿਧਾਨ